ਲੁਧੇ ਹਨ ਉਪਚੋਣ ਦੇ ਨਤੀਜੇ ਨੇ ਸਾਸੂ ਵੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜਾ ਦਿੱਤਾ ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਠੁਕਰਾਣਾ ਨਹੀਂ ਚਾਹੀਦਾ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ ਲੁਧਿਆਣਾ ਉਹ ਪੁੱਛਦੋਂ ਦੇ ਨਤੀਜੇ ਜਿਹੜੇ ਨੇ ਸਪੱਸ਼ਟੂ ਕਿ ਤਸਰਹ ਨੇ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾ ਸ਼ਰਮਣੀ ਕਾਂਦੀ ਦਰਦ ਪ੍ਰੇਸ਼ਕ ਨਹੀਂ ਆ ਸਕਦਾ ਬਾਰ ਬਾਰ ਜਵਾਨ ਤੇ ਜਬਤ ਕਰਨ ਦੇ ਛੱਕੇ ਲਗਾ ਕੇ ਮਤਲ ਅਕਾਲੀ ਵਰਕਰਾਂ ਨੂੰ ਨਾਰਾਜ਼ ਕਰਨਾ ਅਕਾਲੀ ਵਰਕਰਾਂ ਨੂੰ ਦੂਧਾ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮ ਨਾਵੇਂ ਦੀ ਨਿਨਿਬਿਨ ਪਾਲਣਾ ਕਰਕੇ ਔਰ ਉਸ ਸਾਹ ਪਾਰਤੀ ਮਹੀਨ ਵਿੱਚ ਸਾਥ ਦੇ ਕੇ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਤਲਵਾਈ ਦਿੱਤੀ ਜਾ ਸਕਦੀ ਆ ਔਰ ਇਸ ਖੇਲਜੰਦ ਦੇ ਵਿੱਚੋਂ ਇਸ ਨਿਗਾਰ ਦੇ ਵਿੱਚੋਂ ਖਾਲੀ ਚਲ ਨੂੰ ਕੱਢਿਆ ਜਾ ਸਕਦਾ ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ 720 ਵਾਦਲ ਉਹਨਾਂ ਤੋਂ ਸਾਬ ਸਿੱਖਾ ਉਹਨਾਂ ਤੇ ਸਰਕਾਰ ਕਰਨ ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਕੋ ਕੋ ਨਾਮ ਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ ਬੰਗਾਲ ਦੇ ਪੰਜਾਬੀਆਂ ਦੀ ਇੱਕ ਸੋਚ ਆ ਉਹਨੂੰ ਪੂਰਾ ਕਰ ਦੇ ਵਿੱਚ ਸਹਿਯੋਗ ਹੈ ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਾਸੂ ਵੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜਾ ਦਿੱਤਾ ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਪਤਵੇ ਨੂੰ ਠੁਕਰਾਣਾ ਨਹੀਂ ਚਾਹੀਦਾ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ ਲੁਧਿਆਣਾ ਉਪ ਚੋਣ ਦੇ ਨਤੀਜੇ ਜਿਹੜੇ ਨੇ ਸਪਸ਼ਟ ਰੂਪ ਵਿੱਚ ਦੱਸ ਰਹੇ ਨੇ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾ ਸ਼੍ਰੋਮਣੀ ਅਕਾਲੀ ਦਲ ਪੈਰਾਸਰ ਨਹੀਂ ਆ ਸਕਦਾ ਬਾਰ ਬਾਰ ਜਵਾਨ ਤੇ ਜਲਤ ਕਰਨ ਦੇ ਛੱਕੇ ਲਗਾ ਕੇ ਮਤਲਬ ਅਕਾਲੀ ਵਰਕਰਾਂ ਨੂੰ ਨਰਾਸ਼ ਕਰਨਾ ਅਕਾਲੀ ਵਰਕਰਾਂ ਨੂੰ ਦੁੱਧ ਦੇ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮ ਨਾਵੇਂ ਦੀ ਇਹਨਾਂ ਬਿਨੂ ਪਾਲਣਾ ਕਰਕੇ ਔਰ ਉਸ ਸਾਰ ਪਾਰਟੀ ਮਹੀਨ ਵਿੱਚ ਸਾਥ ਦੇ ਕੇ ਖਿੜੀ ਹੋਈ ਪੰਥਕੀ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਤਲਵਾਈ ਦਿੱਤੀ ਜਾ ਸਕਦੀ ਆ ਔਰ ਇਸ ਖੇਲਜਨ ਦੇ ਵਿੱਚੋਂ ਇਸ ਨਗਾਰ ਦੇ ਵਿੱਚੋਂ ਕਾਲੀ ਚੱਲ ਨੂੰ ਕੱਢਿਆ ਜਾ ਸਕਦਾ ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ 720 ਬਾਦਲ ਉਹਨਾਂ ਤੋਂ ਸੌਖਾ ਉਹਨਾਂ ਤੇ ਸਰਕਾਰ ਕਰਨ ਔਰ ਮੈਂ ਸਮਝਦਾ ਕਿ 2 ਦਸੰਬਰ ਦਾ 2024 ਦੇ ਉਹ ਕੋ ਨਾਮ ਇਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ ਬੰਨ ਜਾਂ ਤੇ ਪੰਜਾਬੀਆਂ ਦੀ ਇੱਕ ਸੋਚ ਆ ਉਹਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਕਰੇ